ਹਾਂਜੀ, ਗੁੱਡ ਮਾਰਨਿੰਗ ਮਿੱਤਰੋ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਆਪਣਾ ਅੱਜ ਵਲੌਗ ਆਰ ਵੀ ਕੰਸਟਰਕਸ਼ਨ ਆਉਣਾ। ਆਹ ਦੇਖੋ ਆਪਣਾ ਪਿੱਕਾ ਖੜਾ ਤੇ ਸਵੇਰ ਦੇ ਸਾਢੇ ਸੱਤ ਹੋ ਗਏ। ਸਾਈਟ ਲੈਣੀ ਕੋਲ ਤੇ ਆਪਾਂ ਆਹ ਖੜਾ ਟ੍ਰੇਲਰ, ਠੀਕ ਹੈ। ਤੇ ਹੁਣ ਆਪਾਂ ਲੈ ਕੇ ਜਾਣਾ ਸਮਾਨ ਇੱਥੋਂ ਸਾਰਾ। ਕੰਧਾਂ ਖੜੀਆਂ ਕਰਨੀਆਂ ਅੱਜ ਆਪਾਂ, ਬਲੌਕ ਖੜੀ ਦੀ ਆ। ਜਿਵੇਂ ਤੁਹਾਨੂੰ ਦਿਖਾਇਆ ਪਹਿਲਾਂ ਵੀ ਆਪਣੀ ਬਿਲਡਿੰਗ ਸਟਾਰਟ ਹੋਈ ਵੀ ਆ ਦੂਜੀ, ਆ ਪਹਿਲਾਂ ਆ ਕਰੀ ਸੀ ਹਨਾ। ਤੇ ਹੁਣ ਦੇਖੋ ਆਪਣੀ ਆਰਵੀ ਲਾਈ, ਆਰਵੀ 'ਚ ਹੀ ਚੱਲਦਾ ਰੋਟੀ ਪਾਣੀ, ਦਾਣਾ ਪਾਣੀ, ਸਾਰਾ ਕੁਛ ਟਾਈਮ ਸਹਿਣ। ਤੇ ਆਹ ਆਪਣਾ ਟੂਲ ਡੱਪਾ ਸਾਰਾ। ਤੇ ਮਿੱਤਰੋ ਆਹ ਤੁਹਾਨੂੰ ਦਿਖਾਈਏ ਸਾਈਟ, ਇੱਧਰ ਖੜੀ ਆਰਵੀ ਆਪਣੀ। ਤੇ ਆਹ ਆਪਾਂ ਸਾਈਟ ਪਹਿਲਾਂ ਤਿਆਰ ਕਰੀ ਆ। ਇਹ ਦੇਖੋ ਜੀ, ਇਹਦਾ ਵੀ ਕਾਫੀ ਕੰਮ ਰਹਿੰਦਾ ਛੋਟਾ ਛੋਟਾ ਜਿਹਾ, ਜਿੱਦਾਂ ਇਹਦੇ ਪਲਾਈਆਂ ਲਾਉਣੀਆਂ। ਤੇ ਮੀਂਹ ਬਹੁਤ ਪੈ ਰਿਹਾ, ਤੁਹਾਨੂੰ ਉੱਪਰੋਂ ਵੀ ਦਿਖਾਵਾਂਗੇ ਸਾਈਡ ਸਾਈਡ ਦਾ ਲੇਕ ਵਿਊ ਦਿਖਾਵਾਂਗੇ। ਆਹ ਦੇਖੋ ਜਿੰਨੀ ਤੇ ਆਪਣੀ ਇੱਧਰ ਆਹ ਸਾਈਡ ਤਿਆਰ, ਹੁਣ ਬਲੌਕ ਦੀ ਤਿਆਰ ਕਰ ਰਹੇ ਆ ਇੱਧਰ, ਤੇ ਇੱਕ ਬਲੌਕ ਉੱਧਰ ਤਿਆਰ ਹੋਣਾ ਤੇ ਇੱਕ ਬਲੌਕ ਇੱਧਰ ਨਵਾਂ ਤਿਆਰ ਹੋਣਾ। ਪਾਊਚ ਤੇਰਾ ਥੱਲੇ ਕਰ ਲਿਆ ਬਾਈ?
ਉਹ ਗਿੱਲਾ ਬਾਈ ਆਇਆ ਨਹੀਂ ਹਲੇ।
ਹਾਂ, Zoom Boom ਸਟਾਰਟ ਕਰ ਦਈਏ। ਆਏ ਵੀ ਮਿੱਤਰੋ, ਆਹ ਦੇਖੋ ਆਪਾਂ ਕੰਧਾਂ ਖੜੀਆਂ ਕਰੀਆਂ ਤੇ ਇੱਧਰ ਆ ਗਈਆਂ ਪੌੜੀਆਂ।
ਤੇ ਕਿਸੇ ਮੇਰੇ ਵੀਰ ਨੇ ਘਰ, ਟਾਊਨ ਹਾਊਸ, ਆਪਣੀ ਬਿਲਡਿੰਗ ਕਮਰਸ਼ੀਅਲ ਹਨਾ ਤਿਆਰ ਕਰਾਉਣੀ ਹੋਵੇ, ਪ੍ਰੀ ਫੈਬ ਕਰਾਉਣਾ ਹੋਵੇ ਤਾਂ ਸਾਡੇ ਨਾਲ ਸੰਪਰਕ ਕਰ ਸਕਦਾ। ਆਹ ਦੇਖੋ ਲੇਕ ਵੀ, ਆਹ ਆਪਣੇ ਪੰਜਾਬੀ ਵੀਰ ਦਾ ਘਰ ਆ ਕਿਸੇ ਦਾ, ਬੜਾ ਸੋਹਣਾ ਤਿਆਰ ਕਰਿਆ ਗਾ। ਤੇ ਬਾਈ ਨੇ ਸਭ ਤੋਂ ਵੱਡੀ ਗੱਲ, ਜਿੱਦਾਂ ਨਕਸ਼ੇ 'ਚ ਬੀਮਰਾਂ ਦਿਖਾਈਆਂ ਹੋਈਆਂ ਸੀ ਉਵੇਂ ਖੜੀਆਂ। ਇੱਕ ਬੀਮਰ ਇੱਥੇ ਖੜੀ ਆ, ਇੱਕ ਇੱਧਰ ਖੜਾਈ ਆ ਪਿੱਕੇ ਦੇ ਪਰਲੀ ਸਾਈਡ। ਬਾਈ ਕਹਿੰਦੇ ਸ਼ੌਂਕ ਦਾ ਕੋਈ ਮੁੱਲ ਨਹੀਂ ਹਨਾ। ਆਹ ਦੇਖੋ, ਬਾਅਦ ਅੱਜ ਆਪਣੀਆਂ ਕੰਧਾਂ ਖੜੀਆਂ ਹੋ ਜਾਣੀਆਂ ਤੇ ਫਿਰ ਆਪਾਂ ਪਾਵਾਂਗੇ, ਫਿਰ ਆਪਣਾ ਉੱਪਰ ਆ ਜਾਣਾ ਟੀਏ ਤੇ ਫਿਰ ਪਲਾਈਆਂ, ਫਿਰ ਆਪਾਂ ਨੈਕਸਟ ਫਲੋਰ ਦੀਆਂ ਕੰਧਾਂ ਖੜੀਆਂ ਕਰਾਂਗੇ, ਉਹ ਆਪਣੀਆਂ ਤਿਆਰ ਕਰੀਆਂ ਹੋਈਆਂ ਪ੍ਰੀ ਫੈਬ। ਲੈ ਵੀ ਮਿੱਤਰੋ ਚੱਕ, ਲੈ ਵੀ ਮਿੱਤਰੋ ਆਪਾਂ ਰੱਖਣੇ ਇੱਕ ਸੌ ਪੰਦਰਾਂ ਨੰਬਰ ਯੂਨਿਟ 'ਚ। ਉਹ ਆਉਂਦੀ ਆ ਕੰਧ ਆਪਣੀ ਉੱਡੀ, ਇਹ ਰੱਖਾਂਗੇ ਉਰੇ। ਅਜੇ ਤੁਹਾਨੂੰ ਦਿਖਾਉਣੇ ਆ ਕੰਧ ਆਉਂਦੀ।
ਕੱਲ ਨੂੰ ਸਾਰਾ ਕੁ ਮੈਂ ਤਾਂ ਇਕੱਠੀ ਕੁੱਠੀ ਕਰਤਾ ਵਾ।
ਕੋਈ ਚੱਕਰ ਨਹੀਂ, ਕੋਈ ਚੱਕਰ ਨਹੀਂ।
ਇਹ ਲਾਉਣੀ ਆ ਕੋਦਾਂ ਰੱਖਣੀ ਆ?
ਇਹ ਉਰੇ ਰੱਖਣੀ ਆਪਾਂ ਹੂੰ।
ਅੰਦਰ।
ਇਹ ਯਾਰ ਹੈਲਪਰ ਵਾਲੀ ਕੰਧ।
ਕਿੰਨਾ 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 ਟਾਈਮ ਹੋਇਆ?
ਟਾਈਮ ਦਾ ਸਾਢੇ ਤਿੰਨ ਹੋਣ ਵਾਲੇ ਆ। ਬਾਈ ਨੂੰ ਪੁੱਛ ਗਿਆ ਵੀ ਪੌੜੀ ਵਾਲੀ ਜਗ੍ਹਾ ਤੇ ਰੱਖਣੀ ਆ ਇਹ।
ਆਪੇ ਅੰਦਰ ਰੱਖ ਲਈ, ਉੱਪਰ ਰੱਖ ਲਈ।
ਉਹ ਆਹ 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 ਟੇਢੀ ਕਰਨੀ ਪੈਣੀ ਆ।
ਆਹ ਪੂਰੀ ਪੂਰੀ ਆ, ਇਦਾਂ ਹੋਣੀ ਨੀ।
ਹੈ ਸਿੱਧੀ ਨਹੀਂ ਆਉਣੀ।
ਆ ਵੀ ਸਕਦੀ ਹੈ ਪੂਰੀ ਪੂਰੀ ਆ, ਇੱਧਰ ਲੱਗੀ ਜਾਵੇ ਮੜੀ ਜਿਹੀ ਸਿੱਧੀ ਹੋ ਜਾਵੇ। ਆ ਵੀ ਸਕਦੀ ਹੈ ਫਿਰ।
ਐਂ ਕਰ,
ਹਾਂ
ਬਾਈ ਨੂੰ ਇਸ਼ਾਰਾ ਦੇ।
ਹਾਂ, ਮੜੇ ਤਾਂ ਹੀ ਚੱਕਿਓ।
ਹਾਂ ਓਕੇ ਆ।
ਚੱਲ ਕਰ ਲਾ।
ਪਤਾ ਨਹੀਂ ਸੈੱਟ ਕੀਤਾ ਤਾਂ ਫੜਾ ਆ ਬੜੀ ਫੜ ਗਿਆ ਗੱਲ। ਹਾਂ,
ਕਰੋ ਬੇ ਡਾਊਨ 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 ਕਰਾ।
ਉੱਪਰ ਗਿਆ।
ਲੈ ਵੀ ਮਿੱਤਰੋ, ਇੰਟੀਰੀਅਰ ਵਾਲਾ ਕਰਤੀ ਖੜੀ। ਹੁਣ ਕਿ ਅੱਜ ਮੀਂਹ ਦੇ ਵਿੱਚ ਜ਼ਿਆਦਾ ਉਹ ਹੋ ਗਿਆ ਤੇ ਹੁਣ ਇਹਨਾਂ ਨੂੰ ਕੱਲ੍ਹ ਨੂੰ ਸੈੱਟ ਕਰਕੇ ਰੱਖਾਂਗੇ ਲੈਵਲ ਲੂਵਲ ਕਰਕੇ। ਅੱਜ ਬਸ ਇਕੱਲੀਆਂ ਟਿਕਾਉਣੀ ਹੀ ਨੇ, ਇੱਥੇ ਖੜਾਉਣੀ ਨੇ। ਇਹ ਆਪਾਂ ਅੱਜ ਸਾਰੇ ਯੂਨਿਟਾਂ ਦੀਆਂ ਇੰਟੀਰੀਅਰ ਵਾਲਾਂ ਖੜਾ ਖੜੀਆਂ ਕਰਾਂਗੇ। ਜਿਹੜੀਆਂ ਵੱਡੀਆਂ ਕੰਧਾਂ ਜ਼ਿਆਦਾਤਰ ਆਪਾਂ ਭਾਰੀ ਹੁੰਦੀਆਂ, ਉਹ ਸਾਰੀਆਂ ਮਸ਼ੀਨ ਨਾਲ ਚੱਕ ਲਈਦੀਆਂ, ਬਾਕੀ ਹੱਥੀਂ ਵੀ ਜ਼ਿਆਦਾ ਚੱਕ ਲੈਂਦੇ ਹਾਂ। ਐਂ ਵੀ ਬੰਦੇ ਸੌਖਾ ਰਹਿੰਦੇ ਨੇ ਤੇ ਕੋਈ ਔਖਾ ਨਹੀਂ ਹੁੰਦਾ ਹੈ ਨਾ। ਕੰਮ ਭਾਰਾ ਆ ਤੇ ਐਵੇਂ ਕੋਈ ਉਨੀ ਇੱਕੀ ਹੋ ਜੇ, ਸੇਫਟੀ ਜ਼ਰੂਰੀ ਆ। ਬੰਦਾ ਬੰਦੇ ਦਾ ਕੰਮਕਾਰ ਚੱਲਦਾ ਰਹੇ, ਇਹੀ ਚੰਗਾ ਆ। ਤੇ ਮੇਰਾ ਵੀ ਸਾਰੇ ਜਾਣੇ, ਸਭ ਤੋਂ ਵੱਡੀ ਗੱਲ ਆ ਕਿ ਇੱਥੇ ਕੰਮ ਚੱਲਦੇ ਰਹਿੰਦੇ, ਸੇਫਟੀ ਜ਼ਰੂਰ ਵਰਤਿਆ ਕਰੋ ਹੈ ਨਾ। ਸੇਫਟੀ ਦਾ ਮਸਟ ਧਿਆਨ ਰੱਖਿਆ ਜਾਵੇ, ਫਸਟ ਪ੍ਰਾਇਓਰਟੀ ਦਿੱਤੀ ਜਾਵੇ ਸੇਫਟੀ ਨੂੰ। ਦੋ ਕੰਧਾਂ ਹੋਰ ਨੂੰ ਹੁਣ ਦਿਖਾਉਂਦੇ ਆ ਵੀ ਕਿਵੇਂ ਕੰਧ ਹੁੰਦੀ ਆ, ਉਤਰਦੀ ਆ। ਠੀਕ ਹੈ, ਕੰਧਾਂ ਆਈਆਂ ਮੇਰੇ ਵੀਰੋ, ਕਹਿੰਦੇ ਆ ਜਾ ਤੁਹਾਨੂੰ ਦਿਖਾਈਏ। ਕੋਈ ਫੋਨ ਆਪਣਾ ਉੱਦਾਂ ਹੀ ਗਿਰ ਗਿਆ। ਇਹਦੇ ਨਾਲੋਂ ਬਾਅਦ ਚ ਉਹ ਕਰ ਦਈਦਾ।
ਚੱਕ ਲਾ ਹਨਾ। ਆਪਾਂ ਨੇ ਕੰਧਾਂ ਚੱਕਣੀਆਂ ਹਮੇਸ਼ਾ, ਇਹ ਕੰਧਾਂ ਹਮੇਸ਼ਾ ਚੋਕ ਕਰਕੇ ਹੀ ਚੱਕਣੀਆਂ। ਮੈਂ ਥੋੜ੍ਹਾ ਰਿਸਕ ਲੈ ਰਿਹਾ, ਪਰ ਰਿਸਕ ਲੈਣਾ ਹੀ ਚਾਹੀਦਾ। ਮੇਰੀ ਪੌੜੀ ਨਹੀਂ ਪੈਣੀ। ਆਹ ਦੇਖੋ, ਇਹ ਇੱਦਾਂ ਰੱਸਾ ਚੋਕ ਕੀਤਾ ਹੁੰਦਾ। ਕੰਧਾਂ ਹਮੇਸ਼ਾ ਇੱਦਾਂ ਹੀ ਚੱਕਣੀਆਂ ਜੇ ਕਦੇ ਵੀ ਤੁਸੀਂ ਮਸ਼ੀਨ ਵਰਤਦੇ ਕੋਈ ਮੇਰਾ ਵੀ। ਬਾਕੀ ਜਿਹੜੇ ਬਾਈ ਉਰੇ ਕਰਦੇ ਆ ਫਰੇਮਿੰਗ ਦਾ ਕੰਮ, ਕੰਸਟਰਕਸ਼ਨ ਦਾ, ਉਹਨਾਂ ਨੂੰ ਸਾਰਿਆਂ ਨੂੰ ਪਤਾ ਹੀ ਆ, ਸਾਰੇ ਇੱਕ ਤੋਂ ਇੱਕ ਸਿਆਣੇ ਨੇ। ਲਓ ਜੀ, ਆਹ ਸੀ ਤਰੀਕਾ ਅੰਦਰ Zoom Boom ਨਾਲ ਕੰਧਾਂ ਰੱਖਣ ਦਾ। ਹਾਂਜੀ ਮਿੱਤਰੋ, ਮੀਂਹ ਬਹੁਤ ਪੈ ਰਿਹਾ ਤੇ ਆਪਾਂ ਨੇ ਫਿਰ ਕਰ ਲਈ ਛੁੱਟੀ ਤੇ ਜਰਾਬਾਂ ਬਹੁਤ ਗਿੱਲੀਆਂ ਹੋਈ। ਲੈ ਦਿਖ ਰਿਹਾ ਤੁਹਾਨੂੰ ਬੂਟ ਬਾਟ ਭਾਫਾਂ ਮਾਰ ਰਹੇ ਆ ਸਾਰਾ ਕੁਛ। ਤੇ ਲਓ ਤੁਹਾਨੂੰ ਦਿਖਾਉਣੇ ਹੁਣ ਸਾਈਟ ਉੱਪਰੋਂ ਇੱਕ ਵਾਰੀ। ਇਹ ਵੀਡੀਓ ਬਣਾਈ ਸੀ ਪਹਿਲਾਂ ਹਨਾ, ਤੇ ਦੇਖੋ ਫਿਰ ਵੀ ਕਿੰਨਾ ਸੋਹਣਾ ਹੈਗਾ ਇੱਥੇ। ਤੇ ਅਸੀਂ ਆਪਦਾ ਐਡੀਟਿੰਗ ਤੇ ਵਿੱਚ ਸੁਧਾਰ ਜਿਹਾ ਕਰੀ ਜਾਂਦੇ ਹਾਂ। ਸੋ ਗਲਤੀ ਮਲਤੀ ਮਾਫ ਕਰਿਓ, ਕਈ ਵਾਰ ਬੋਲ ਕਈ ਵਾਰ ਗਲਤ ਮਲਤ ਬੋਲਿਆ ਜਾਂਦਾ ਜਾਂ ਕੁਛ ਵੀ ਹੋਰ ਗਲਤੀਆਂ ਹੁੰਦੀਆਂ ਹਨਾ। ਤੇ ਚਲੋ ਜੀ, ਆਪਾਂ ਫਿਰ ਮਿਲਦੇ ਹਾਂ ਨੈਕਸਟ ਬਲੌਗ ਦੇ ਵਿੱਚ, ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਮੇਰਾ ਵੀਰ। ਧੰਨਵਾਦ ਜੀ।